ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਨੂੰ ਹਨੂਵੀਰ ਜਪਜੀ ਸਾਹਿਬ ਦੀਆਂ ਬਾਰਾਂ ਪੌੜੀਆਂ ਦਾ ਪਾਠ ਸੁਣਾਏਗਾ। ਇੱਕ ਤਰ੍ਹਾਂ ਦੇ ਤਾਂ ਟੈਸਟ ਹੀ ਹੁੰਦੇ ਆ। ਚਲੋ ਸ਼ੁਰੂ ਕਰੋ ਹਨੂਵੀਰ ਜੀ। ਜਪਜੀ ਪਹਿਲਾਂ ਤੁਹਾਡੇ ਤੋਂ ਕੁਛ ਕੁਐਸਚਨ ਪੁੱਛਦੇ ਆ।
ਐਗਜ਼ਾਮ ਹੋ।
ਜਪਜੀ ਸਾਹਿਬ ਜਪਜੀ ਸਾਹਿਬ ਕਿਸ ਗੁਰੂ ਦੀ ਬਾਣੀ ਹੈ?
ਸ੍ਰੀ ਗੁਰੂ ਨਾਨਕ ਦੇਵ ਜੀ।
ਜਪਜੀ ਸਾਹਿਬ ਵਿੱਚ ਕਿੰਨੀਆਂ ਪੌੜੀਆਂ ਹਨ?
ਅਠੱਤੀ।
ਚਲੋ ਸੁਣਾਓ ਜਪਜੀ ਸਾਹਿਬ ਦਾ ਪਾਠ।
ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚੁ ਜੁਗਾਦਿ ਸਚੁ ਹੈ ਭਿ ਸਚੁ ਨਾਨਕ ਹੋਸੀ ਭਿ ਸਚੁ। ਸੋਈ ਸੋਈ ਨਾ ਹੋਵੇ ਜੇ ਸੋਚੀ ਲਖ ਵਾਰ ਚੁੱਪੈ ਚੁੱਪ ਨਾ ਹੋਵੇ ਜੇ ਲਾਏ ਲਾਵ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਇ। ਸਹਸ ਸਿਆਣਪਾ ਲੱਖ ਹੋਏ ਤੱਕ ਨਾ ਚਲੇ ਨਾ ਸਿਆਰਿਆ ਹੋਈਐ ਏਕ ਸੂਰਜ ਟਪੈ। ਹੁਕਮੈ ਜਾਈ ਚੱਲਣਾ ਨਾਨਕ ਲਿਖੈ ਨਾਲ। ਹੁਕਮੀ ਹੋਵਨ ਅੱਖਰ ਹੁਕਮ ਨ ਕੀਆ ਜਾਇ। ਹੁਕਮੀ ਹੋਵਨ ਜੀ ਹੁਕਮ ਲਿਵ ਵਡਿਆਈ। ਹੁਕਮ ਉਤਰ ਨੀਚ ਹੁਕਮ ਲਿਖ ਜੁਗ ਸੁਖ ਪਾਈ। ਏਕ ਨਾ ਆਖਣੀ ਬਖਸ਼ੀ ਹੁਕਮੀ ਸਦਾ ਭਵਾਈ। ਹੁਕਮ ਅੰਦਰ ਸਭ ਕੋ ਬਾਹਰ ਕੋ ਨਾ ਕੋਇ। ਗਾਂ ਨਾਨਕ ਹੁਕਮੈ ਜੇ ਵਜੈ ਸਾਮੇ ਕੇ ਨ ਕੋਇ। ਗਾਵ ਕੋ ਦਾਨ ਹੋਇ ਸਥਾਨ ਗਾਵ ਕੋ ਦਾਤ ਜਾਣ ਸਾ। ਗਾਵ ਕੋ ਗੁਣ ਵਡਿਆਈਆਂ ਚਾਰ ਗਾਵ ਕੋ ਵਿਦਿਆ ਬਿਖਮ ਚਾਰ। ਗਾਵ ਕੋ ਸਾਜ ਕਰਨ ਤੇ ਕੇ ਗਾਵ ਕੋ ਜੀ ਲੈ ਫਦ ਗਾਵ ਕੋ ਜਾਪੇ ਦਿਸੈ ਗਾਵ ਕੋ ਵੇਖੇ ਆਦਰ ਦੂਰ ਕਥਨਾ ਕਥੀ ਨਾ ਹੋਵੇ। ਕਟ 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 ਦੇ ਦਾ ਦੇ ਦੇ ਪਾਏ ਜੁਗ ਅੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਹਾ। ਸੋਹਣੇ ਪੁੱਤ ਸੇ ਵਿਅਕਤ ਸੱਚ ਸੱਚ ਸਾਜਨਾ ਪਖਿਆ ਪਾਉ ਕਾਰ। ਆਖੇ ਮੰਦੇ ਦੇ ਦੇ ਦਾਤ ਕਰੇ ਦਾਤਾ ਫੇਰ ਅੱਗੇ ਰੱਖੀਏ ਦਵਾ ਮੌਕੇ ਭਲੇ ਭਲੀਏ ਸੰਤਨ ਤੇਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿੱਚ ਕਰਮੀ ਆਵੇ ਕਪੜਾ ਨਦਰੀ ਮੋਹ ਨਾਨਕ ਏਵ ਜਾਣੀਐ ਸਭ ਬਿਸਤ ਕਾਵਿ ਜਾਇ ਕਿਤਾ ਨ ਹੋਏ ਆਪੇ ਆਪ ਨਿਰੰਜਨ ਜਿਸ ਰਤਨ ਪਾਇਆ ਮਾਨ। ਨਾਨਕ ਗਾਵੇ ਗੁਣ ਗਾਵੇ ਸੁਣਿਆ ਮਨ ਰਖੇ ਪਾਉ ਦੁਖ ਪਰਹਰਿ ਸੁਖ ਘਰ ਲੈ ਜਾਇ। ਗੁਰੂ ਨਾਨਕ ਗੁਰਮੁਖ ਵੇਦ ਗੁਰਮੁਖ ਰਹਿ ਗੁਰ ਈਸਰ ਗੁਰ ਗੋਰਖ ਬ੍ਰਹਮ ਗੁਰ ਪਾਰਬਤੀ ਮਾਈ। ਜਿਉ ਜਾਣਾ ਆਖਾ ਨਾਹੀ ਕਹਿਣਾ ਕਥਨ ਜਾਈ ਗੁਰੂ ਦੇਵ ਜਾਇ। ਸਮੈ ਜੀਆ ਕਾ ਇਦਤ ਸੋਇ ਸੁਣ ਲੈ ਜੇ ਚਾਰੇ ਆਰਤਾ ਹੋ ਸੁਨਿਓ ਪਾਵਾਂ ਗਾਣੇ ਕਨਾਈ ਕਰੀ ਜਿਸ ਪਾਏ ਵੇਖਾ ਤਿਨ ਪਾਏ ਮਾਕੇ ਗਿਰੇ ਤਤਨ ਨਾਮ ਦੇ ਰਤਨ ਜਵਾਰ ਮਾ ਮਾਈ।
ਤੀਰਥ ਨਾਮਾ ਜੇ ਤਿਸ ਭਾਣਾ, ਮਤ ਵਿੱਚ ਰਤਨ ਜਵਾਹਰ ਮੰਦ।
ਦੇ ਗੁਰ ਕੇ ਸਿੱਖ ਸੁਣੇ ਗੁਰੂ ਦੇਵ ਜੈ। ਸੁਣਿਆ ਜੀਆ ਕਾ ਇਦਤ ਸੋਹਣੇ ਸੰਦਾ ਏਕ ਚਾਰੇ ਆਰਤਾ ਹੋ ਸੁਨਿਓ ਏ ਨਮਕ ਨਾ ਜਾਣ ਨਾਮ ਤਰਾਸ ਕੋ ਏ ਚੰਗਾ ਨਾ ਰਹਾਏਗਾ ਲੈ ਜਿਨ ਨਾ ਹੋਏ ਤਾਂ ਨੋ ਸਕੇ ਕਿਤਾਂ ਕੀਟ ਕਾ ਦੋਸੀ ਦੋਸਰੇ। ਨਾਨਕ ਦਿਨ ਕੰਗਨ ਕਰੇ ਗੁਰਮੰਤ ਤਿਆਗ ਦੇ ਤੇ ਕੋਈ ਨ ਸੁਝਈ ਜੇ ਤਨ ਕੋਈ। ਸੁਣਿਆ ਸਤ ਪੀਰ ਸੁਨਾ ਸੁਣਿਆ ਧਰਤ ਵਾਲਾ ਕਾ ਸੁਣਿਆ ਦੀਪ ਲੋ ਪਤਾ ਸੁਣਿਆ ਪਇ ਨ ਸਕੇ ਕਾ। ਨਾਨਕ ਭਗਤਾ ਸਦਾ ਗਾ ਸੁਣਿਆ।
ਦੁਖ ਲਾਭ ਪਤਾ ਸੁਣਿਆ ਈਸਰ ਬ੍ਰਹਮੰਡ ਸੁਣਿਆ ਮੁਖ ਸਲਾਹ ਸੁਣਿਆ ਜਗ ਜੋਤ ਸੁਣਿਆ ਸਦਾ ਨਾਨਕ ਪਤਾ ਸਦਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬ੍ਰਹਮੰਡ ਸੁਣਿਆ ਮੁਖ ਮਾਨ ਗਿਆਨ ਸੁਣਿਆ ਸ਼ਕਾਈ ਨਾਮ ਸੁਣਿਆ ਪਤਾ ਪਾਵ ਮਾਨ ਸੁਣਿਆ ਲਾਗੇ ਸਾਥ ਨਾਨਕ ਪਤਾ ਸਦਾ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਕਈ ਨ ਰਾਇ ਸੁਨਾ ਕੇ ਗਾ ਸੁਣੇ ਸੇ ਪੀਰ ਪਛਾਨ ਸੁਣੇ ਅੰਧੇ ਕਾ ਵੇਲਾ ਸੁਣੇ ਆਦਿ ਵੇਦ ਗਾ ਨਾਨਕ ਪਤਾ ਸਦਾ ਸੁਣੇ ਦੁਖ ਪਾਪ ਕਾ ਨਾਸ ਮੰਨੇ ਕੀ ਕਈ ਨ ਜਾਏ ਜੇ ਕੋ ਕਹਿ ਸੇ ਪਤਾ ਆਕਰ ਨ ਲਿਖਣਾ ਮੰਨੇ ਕਾ ਵੇ ਕਰਮ ਚਾ ਐਸਾ ਨਾਮ ਨਿਰੰਜਨ ਜੇ ਕੋ ਮਨ ਜਾਣੈ ਮਨ ਕਾ।
ਸੁਣੇ ਸਤ ਸੰਤੋਖ ਗਿਆਨ, ਸੁਣੇ ਸਰਾ ਗੁਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਸਾਨੂੰ ਕਬਿਓ ਬਾਚ ਬੇਨਤੀ ਚੌਪਈ ਦੀਆਂ ਬਾਰਾਂ ਪੌੜੀਆਂ ਸੁਣਾਓਗੇ।
ਚੌਪਈ।
ਅੱਛਾ, ਚੌਪਈ ਸਾਹਿਬ ਜੀ ਕਿਹੜੇ ਗੁਰੂ ਦੀ ਬਾਣੀ ਹੈ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਵੈਰੀ ਗੁੱਡ, ਚਲੋ ਸੁਣਾਓ।
ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੌਪਈ। ਹਮਰੀ ਕਰੋ ਆਦਿ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਮਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਮਣ ਮੈਂ ਆਤਮ ਕਾ ਆਪ ਆਪ ਦੇ ਮੈਂ ਚਾਉ ਕਿਰਦੇ ਮਰੋ ਪਰਿਵਾਰ ਸੇਵਾ ਸਤੀ ਲਾਗਾ ਮੋਰ ਛਾਨੀ ਕਰਦੇ ਕਰੀਏ ਸਭ ਬੈਰਨ ਕੋ ਆਤ ਮਰੀਏ ਪੂਰਨ ਹੋਏ ਮਾਰੀ ਆਸਾ ਤੋ ਪਰਨ ਕੀ ਰਹਿ ਪੈਸਾ ਤੁਮੇ ਛਾਟ ਕਈ ਅੰਤ ਜੋ ਬਲਾ ਤੁਮ ਸੇਵੇਂ ਸਿੱਖ ਮਾਰੇ ਤਰੀ ਚੁੰਚ ਸਦਨਾ ਮਾਰੇ ਮਾਰੀ ਆਪ ਆਪ ਦੇ ਮੁਝੇ ਵਰੀਆ ਮਰਨ ਕਾ ਕਾ ਤੁਝੇ ਸਦਾ ਮਾਰੇ ਪਸੇ ਕੀਰੇ ਤੁਝੇ ਕਰੇ ਰੁਠਾ ਰਾਗ ਲੋ ਮੈਂ ਰਖਣਾ ਸਾਇ ਸੰਸਾਰ ਪਿਆਰੇ ਦੀਨ ਬੰਧੁ ਕੰਤੰਤਾ ਤੁਮ ਪਰਿਚੈ ਕਾਲ ਪਾਇ ਮਾਤ ਕਰਾ ਕਾਲ ਪਾਇ ਸੁਜੀਵ ਕਰਾ ਕਾਲ ਪਾਇ ਸੰਸਾਰ ਨਿਕਲ ਕਾਲ ਕਾ ਕੀਆ ਸਮਾ ਜਨਮ ਕਾਲ ਕੋ ਦੀ ਸਦੀਓ ਦੇਵ ਰਾਜਾ ਮਾਜ ਕੀ ਜਨਮ ਕਾਲ ਲੋਚ ਵਾਲਾ ਨਮਸਕਾਰ ਲੈਤਾ ਹੈ ਨਾਮ ਸਤਨਾ ਦੇਵ ਰਾਜ ਸ਼ਰਨ ਆਦਿ ਅੰਤ ਕਰਤਾ ਸਹੀ ਗੁਰੂ ਜੋ ਹਮਾਰਾ ਕਰ ਦੇ ਕੁਮਾਰੀ ਸਕਲ ਕੇ ਕੁਮਾਰੀ ਸਕਲ ਬਾਜੀ ਨਾਥ ਤੁਨਾ ਸਕਿਏ ਸਤਰ ਕੌਣ ਮੌਤ ਕੀਏ ਸਤਰ ਕੌਣ ਕੀਏ ਸਕਲ ਪ੍ਰੇਮ ਪਟਕੇ ਪ੍ਰੇਮ ਪਟਕੇ ਜਾਣੇ ਭਲੇ ਬਿਲਕੀ ਪੀਪ ਚੀਜ਼ ਟੈਨ ਵਾਰਾ ਤੁਲਾ ਸਭ ਕਾ ਦਿਸਕਾ ਦਿਸਕਾ ਤੁਲਾ ਤੁਮ ਕੇ ਦੁਖ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਕਟਕੇ ਰੈਮ ਪਟਕੇ ਨਾ।
ਨਮਸਕਾਰ ਸਿਵਕਨ ਕੋ ਸਿਵਗੁਣ ਸੁਖ ਦਿਓ, ਘਟ ਘਟ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹੁਣ ਸਾਨੂੰ ਆਨੰਦ ਸਾਹਿਬ ਦੀਆਂ ਸੁਣਾਓ। ਆਨੰਦ ਸਾਹਿਬ ਸੁਣਾਓ, ਪੰਜ ਪੌੜੀਆਂ ਤੇ ਲਾਸਟ ਵਾਲੀ ਪੌੜੀ।
ਆਨੰਦ ਸਾਹਿਬ ਰਾਮਕਲੀ ਮਹਿਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰੂ ਸਾਹਿਬ। ਆਨੰਦ ਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾ ਪਾਇਆ ਸਾਹਿਬ ਸਤੀ ਮਨੁ ਲਿਆ ਵਡਾਈ ਰਾਗ ਅਰਦਾਸ ਕਨੀਆਂ ਸ਼ਬਦ ਗਾਵੜਿਆਈ ਸ਼ਬਦੋ ਤੇ ਗਾਵੋ ਹਰੀ ਕੇਰਾ ਮਨ ਜਿਨੇ ਵਸਾਏ ਕਹੇ ਨਾਨਕ ਆਨੰਦੋ ਆਨੰਦ ਗੁਰ ਤੇਰਾ ਬਾਬਾ ਜਿਸ ਕੋ ਤੂੰ ਕੇ ਪਾਇਆ ਏ ਮਨ ਮੇਰਿਆ ਤੂੰ ਸਦਾ ਰੋਲ ਨਾਲੇ ਸਾਚੇ ਸਾਹਿਬਾ ਮੇਰੇ ਤੂੰ ਸਭ ਸਾਰਨਾ ਅੰਗੀਕਾਰੋ ਕਰੇ ਕਾਲ ਸਭ ਸਾਰਨਾ ਅੰਦਾਜ਼ ਸਤਨਾਮ ਸਤਾ ਸੁਆਮੀ ਸੋ ਕਿਉ ਮਨੋ ਵਿਸਾਰੇ।
ਸਤਿਗੁਰੂ ਮੈਂ ਪਾਇਆ ਏ ਮਨ, ਹਰ ਨਾਲ ਰਹੋ ਤੂੰ ਮਨ ਮੇਰੇ, ਸਭਨਾ ਗੱਲਾਂ।
ਕਹੇ ਨਾਨਕ ਮਨ ਮੇਰੇ
ਨਾਨਕ ਮੇਰੇ ਸਦਾ ਰੋਹ ਨਾਲੇ। ਸਾਚੇ ਸਾਹਿਬ ਕਿਆ ਨਹੀਂ ਘਰ ਤੇਰਾ, ਕਰਤਾ ਤੇਰਾ ਸਭ ਕੀ ਦੇ ਪਾਵ ਸਦਾ ਸਿਫਤ ਤੇਰੀ ਨਾਮ ਮਨ ਵਸਾਇਆ। ਨਾਮ ਜਿਨ ਕੈ ਮਨ ਵਸਿਆ ਵਾਜੇ ਸਭ ਘਨੇਰੇ। ਕਹੇ ਨਾਨਕ
ਕਹੇ ਨਾਨਕ ਸੱਚੇ ਸਾਹਿਬ
ਕਹੇ ਨਾਨਕ ਸਾਹਿਬ ਕਿਆ ਨਹੀਂ ਘਰ ਤੇਰਾ। ਸੱਚਾ ਨਾਮ ਮੇਰਾ ਆਧਾਰ, ਸਾਚਾ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸਦਾ ਕੁਰਬਾਨ ਕੀਤਾ ਗੁਰੂ ਸੰਤ ਮਨ ਆਏ ਵਸਿਆ, ਜਿਨ ਇੱਛਾ ਸਭ ਗਵਾਈਆਂ।
ਕਰੇ ਸ਼ਾਂਤ ਸੁਖ ਮਨ ਆਏ ਵਸਿਆ।
ਸਦਾ ਕੁਰਬਾਨ ਕੀਤਾ ਗੁਰੂ ਡਿਠਾ ਸੋ ਆਏ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ।
ਨਾਨਕ ਤੇਰੇ ਆਨੰਦ ਸਭ ਪਿਆਰੋ, ਸਚਾ ਨਾਮ ਮੇਰਾ ਆਧਾਰ, ਸਤਿ ਨਾਮ ਆਧਾਰ ਮੇਰਾ।
ਬਾਜੇ ਬਾਜੇ ਪੰਚ ਸ਼ਬਦ
ਜੇ ਜੋ ਸ਼ਬਦ ਚਰਨ ਵਾਜੇ, ਚਰਨ ਪਾਤੇ ਚਰਨ ਵਾਜੇ।
ਘਰ ਸੁਭਾਗੇ।
ਕਲਾ ਜਿਤ ਕਰਤਾਰਿਆ, ਪੰਜ ਦੂਤ ਕੁ ਵਾਸ ਕੀਤੇ, ਕਾਲ ਕੰਟਕ ਮਾਰਿਆ। ਤੁਧ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰਿ ਕੇ ਲਾਗ। ਤੁਮ ਪਾਇਆ
ਕਹੇ ਨਾਨਕ ਤੈ ਸੁਖ ਹੋਆ
ਨੰਦ ਹੋਆ ਤਿਸ ਕਰਨ ਵਾਜੇ। ਸਾਚੀ ਲੈ ਦੇ ਵਡ ਭਾਗੀਏ ਨਾਮ ਪੂਰੇ।
ਆਨੰਦ ਸੁਣੋ।
ਆਦ ਬ੍ਰਹਮ ਤਪ ਪਾਇਆ ਉਤਰੇ ਸਗਲ ਵਿਸੂਰੇ। ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਪਾਰ ਬ੍ਰਹਮ
ਸੰਤ ਸਾਜਨ ਪਏ ਸਭ ਪੂਰੀ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਸਤਿਗੁਰ ਰਹਿਆ ਭਰਪੂਰੇ।
ਸੁਣਤੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।